ਅੱਜ ਰੱਖੜੀ ਦੇ ਤਿਉਹਾਰ ਵਾਲੇ ਦਿਨ ਸਵੇਰੇ ਸਵੇਰੇ ਕੰਮ ਤੇ ਜਾ ਰਹੇ ਦੋ ਵਿਅਕਤੀਆਂ ਨਾਲ ਫਿਰੋਜ਼ਪੁਰ ਰੋਡ ਤੇ ਲੁੱਟ ਹੋ ਗਈ ਹੈ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਥਾਣਾ ਸਦਰ ਪਹੁੰਚੇ ਵਿਅਕਤੀਆਂ ਨੇ ਦੱਸਿਆ ਕਿ ਬਾਰਦਾਨੇ ਦਾ ਕੰਮ ਕਰਦਾ ਸੀ ਅਤੇ ਦੂਸਰਾ ਵਿਅਕਤੀ ਵੀ ਕੰਮ ਜਾ ਰਿਹਾ ਸੀ। ਪਿੱਛੋਂ ਆ ਰਹੇ ਲਾਲੋ ਵਾਲੀ ਪਿੰਡ ਦੇ ਕੋਲ ਮੋਟਰਸਾਈਕਲ ਤੇ ਚਾਲਕਾਂ ਨੇ ਸਿਰ 'ਚ ਕੁਝ ਮਾਰ ਕੇ ਜੇਬ ਖਿੱਚ ਲਈ। ਤੁਸੀਂ ਵੇਖ ਰਹੇ ਹੋ, ਕੁੜਤਾ ਹੀ ਫਟ ਗਿਆ ਹੈ। ਜੇਬ ਵਿੱਚ ਉਸਦੇ ਜ਼ਰੂਰੀ ਕਾਗਜ਼ ਅਤੇ 20,000 ਤੋਂ ਵੱਧ ਰੁਪਈਆ ਹੈ। ਅਤੇ ਦੂਸਰੇ ਪਾਸੇ ਇੱਕ ਵਿਅਕਤੀ ਦਾ ਕਹਿਣਾ, ਉਹ ਵੀ ਕੰਮ ਜਾ ਰਿਹਾ ਸੀ, ਜੋ ਕਿ ਪੂਰੀ ਤਰ੍ਹਾਂ ਸਰੀਰ ਤੋਂ ਅਪਾਹਿਜ ਹੈ ਅਤੇ ਪਿੱਛੇ ਆ ਰਹੇ ਲੁਟੇਰਿਆਂ ਦੇ ਮੂੰਹ ਬੰਨ੍ਹਿਆ ਹੋਇਆ ਸੀ। ਲਾਲੋਵਾਲੀ ਪੈਟਰੋਲ ਪੰਪ ਦੇ ਨੇੜੇ ਉਸ ਦੇ ਨਾਲ ਲੁੱਟ ਹੋਈ ਹੈ। ਸਦਰ ਥਾਣੇ ਪਹੁੰਚੇ ਹਨ। ਲੋਕਾਂ ਦਾ ਕਹਿਣਾ ਹੈ ਕਿ ਪਿਛਲੇ 4 ਦਿਨ ਤੋਂ ਇਹੀ ਸੜਕ ਤੇ ਇਹ ਕੰਮ ਹੋ ਰਿਹਾ ਹੈ, ਪਰ ਕੋਈ ਵੀ ਇਨਸਾਫ ਨਹੀਂ ਮਿਲ ਰਿਹਾ। ਇੱਥੇ ਮੌਕੇ ਤੇ ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਵੀ ਸ਼ਿਕਾਇਤ ਲਿਖਤੀ ਤੌਰ ਤੇ ਮਿਲ ਗਈ ਹੈ ਅਤੇ ਮੌਕੇ ਤੇ ਜਾ ਕੇ ਛਾਣਬੀਣ ਕਰਨਗੇ। ਜੋ ਵੀ ਕਾਨੂੰਨੀ ਕਾਰਵਾਈ ਹੋਏਗੀ, ਉਸ ਤਹਿਤ ਬਣਦੀ ਵਿਭਾਗੀਆ ਕਾਰਵਾਈ ਕੀਤੀ ਜਾਵੇਗੀ।
ਜੇਬ ਵੀ ਨਹੀਂ ਹੈਗੀ, ਜੇਬ ਸਮੇਤ ਹੀ ਲੈ ਗਏ।
ਕੀ ਨਾਮ ਹੈ ਆਪਣਾ ਜੀ?
ਚਿਰੰਜੀ ਲਾਲ।
ਕਿੱਥੋਂ ਦੇ ਰਹਿਣ ਵਾਲੇ ਹੋ?
ਫਾਜ਼ਿਲਕਾ।
ਕਿੱਥੇ ਜਾ ਰਹੇ ਸੀ?
ਹਾਂਜੀ।
ਕਿੱਥੇ ਜਾ ਰਹੇ ਸੀ?
ਬਸ ਨੂਰਸ਼ਾਹ ਤੋਂ ਆ ਰਹੇ ਆ।
ਵਾਪਸੀ ਆ ਰਹੇ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਇਹ 8 ਵਜੇ ਦੀ।
ਕੀ ਘਟਨਾ ਹੋਈ ਹੈ?
ਤੇ ਇੱਕ ਨੰਬਰ ਇਹ ਆਪਣੇ ਸਮਾਧ ਉਰਲੇ ਪਾਸੇ ਇੱਕ ਨੰਬਰ ਆ ਰਿਹਾ, ਮੈਂ ਐਕਟਿਵਾ ਤੇ ਆ ਰਿਹਾ ਸੀ, ਇੱਕ ਨੰਬਰ ਮਗਰੋਂ ਆਇਆ ਤੇ ਬੱਸ ਇਹ ਮੋਟਰਸਾਈਕਲ ਤੇ ਲੈ।
ਮੋਟਰਸਾਈਕਲ।
ਬੰਦੇ ਦੀ ਪਛਾਣ ਹੈਗੀ ਕੋਈ?
ਨਹੀਂ, ਬੰਦਾ
ਮੋਟਰਸਾਈਕਲ ਨੰਬਰ ਪਤਾ ਹੈ ਕੋਈ?
ਨਹੀਂ।
ਤੁਸੀਂ ਕਿੰਦੇ ਦੇ ਸੀ?
ਮੈਂ ਐਕਟਿਵਾ।
ਹੁਣ ਕੀ ਮੰਗ ਕਰਦੇ ਹੋ?
ਮੈਂ ਤਾਂ ਇਨਸਾਫ ਚਾਹਣਾ, ਮੈਂ ਬੰਦੇ ਫੜੇ ਜਾਣ।
ਫੜੇ ਜਾਣ ਬੰਦੇ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਵਿਸ਼ੰਬਰ ਦਾਸ।
ਕੀ ਕਹਿਣਾ ਚਾਹੁੰਦੇ ਹੋ?
ਇਹੀ ਕਹਿਣਾ ਚਾਹੁੰਦੇ ਵੀ ਜਿਹੜੇ ਆ ਉੱਥੇ ਦੇ ਵੀ ਲੋਕ ਦੱਸ ਰਹੇ ਆ ਵੀ ਕਹਿੰਦੇ ਵੀ 4 ਦਿਨ ਹੋ ਗਏ ਇੱਥੇ ਵਾਰਦਾਤਾਂ ਹੁੰਦਿਆਂ ਨੂੰ। ਅਸੀਂ ਇਹੀ ਚਾਹੁੰਦੇ ਆ ਪ੍ਰਸ਼ਾਸਨ ਤੋਂ ਤੇ ਪੁਲਿਸ ਤੋਂ ਵੀ ਉਹ ਛੇਤੀ ਤੋਂ ਛੇਤੀ ਫੜੇ ਜਾਣ, ਜੇ ਤਾਂ ਕਿ ਇਹ ਜੀ ਵਾਰਦਾਤ ਤੇ ਉਹਨਾਂ 'ਤੇ ਸਖਤ ਕਾਰਵਾਈ ਹੋਵੇ ਤੇ ਇਹਨਾਂ ਤੇ ਇਹ ਜਿਹੇ ਕੰਮਾਂ ਤੇ ਠੱਲ ਪੈ ਸਕੇ। ਤੇ ਪੁਲਿਸ ਪ੍ਰਸ਼ਾਸਨ ਦਾ ਵੀ ਬਹੁਤ ਇਸ ਦਾ ਅਸਰ ਪੈ ਰਿਹਾ ਹੈ ਵੀ ਇੰਨੇ 4 ਦਿਨ ਜੇਕਰ ਉੱਥੇ ਲਗਾਤਾਰ ਹੋ ਰਿਹਾ ਹੈ ਕੰਮ, ਵਾਰਦਾਤ ਹੋ ਰਹੀਆਂ ਨੇ, ਤੇ ਕੀ ਗੱਲ ਹੈ ਕਿ ਉੱਥੇ ਬੰਦੇ ਨਹੀਂ ਫੜੇ ਜਾ ਰਹੇ, ਜਦ ਕਿ ਇੱਕ ਹੋਰ ਵਾਰਦਾਤ ਇਸ ਦੇ ਮਗਰ ਹੀ ਹੋ ਰਹੀ ਹੈ। ਇਹ 8 ਵਜੇ ਦੀ, ਉਸ ਕੋਈ 8:15 ਹੋਣਾ, 8:10 ਤੇ ਹੋਣਾ, ਨਾਲ ਦੀ ਨਾਲ ਹੋਇਆ। ਇਹਦਾ ਮਤਲਬ ਉਹਨਾਂ ਦੇ ਬਹੁਤ ਉਹਨਾਂ ਨੇ ਹੌਸਲਾ ਹੈਗਾ, ਜਿਹੜਾ ਕੋਈ ਇਹ ਜਿਹਾ ਇਸ ਤਰ੍ਹਾਂ ਦਾ ਹੈਗਾ ਜਿਹੜਾ ਕਿ ਵੀ ਤੁਸੀਂ ਉਹ ਡਰ ਹੀ ਨਹੀਂ ਰਹੇ ਬੰਦੇ, ਵੀ ਨਾਲ ਦੀ ਨਾਲ ਦੂਜੀ ਵਾਰਦਾਤ ਉੱਥੇ ਹੋ ਰਹੀ ਹੈ। 4 ਦਿਨ ਉੱਥੇ ਕਹਿੰਦੇ ਵੀ ਹੋ ਗਏ ਵਾਰਦਾਤ ਹੁੰਦੇ ਨੂੰ, ਅੱਜ ਤੱਕ ਉਹਨਾਂ ਤੇ ਕਾਰਵਾਈ ਨਹੀਂ ਹੋਈ। ਤੇ ਉਹ ਦੂਜੇ ਆ ਖੜੇ ਆ, ਇਹਨਾਂ ਦੇ ਵੀ ਹੋਣੇ।
ਇਹਨਾਂ ਦੇ ਬਿਆਨ ਲਓ।
ਇਹ ਵੀ ਸਹੀ ਖੜੇ ਹੋ। ਸਿੱਧੇ ਹੋਏ ਥੋੜਾ, ਇੱਧਰ ਹੋਏ, ਇੱਧਰ ਬਾਹਰ ਆ, ਬਾਹਰ, ਬਾਹਰ ਆ।
ਇੱਧਰ ਆ ਜਾਓ, ਹੈਂਡੀਕੈਪ ਹੈਗੇ।
ਕੀ ਨਾਮ ਹੈ ਜੀ?
ਮੋਹਨ ਲਾਲ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਫਾਜ਼ਿਲਕਾ ਤੋਂ।
ਕੀ ਘਟਨਾ ਹੋਈ ਹੈ ਜੀ?
ਘਟਨਾ ਇਹ, ਹੁਣ ਜਾਂਦੇ ਪਏ ਸੀ ਮੋਟਰ ਦੁਕਾਨ ਤੇ।
ਕਿੱਥੇ ਚੱਲੇ ਸੀ?
ਲਾਲੋ ਵਾਲੀ ਕੋਲ।
ਜੀ।
ਪੈਟਰੋਲ ਪੰਪ ਤੇ ਕੋਲ ਆ, ਪਿੱਲਾ ਕੋਗਾ, ਉੱਥੇ ਇੱਕ ਜੇਬ ਖਿੱਚ ਲਈ ਜਾਂਦੇ।
ਕੌਣ ਆਇਆ ਸੀ? ਕੋਈ ਬੰਦੇ ਦੀ ਪਛਾਣ ਹੈਗੀ?
ਦੋ ਜਣੇ ਮੋਟਰਸਾਈਕਲ, ਪਛਾਣ ਨਹੀਂ, ਮੂੰਹ ਬੰਨੇ ਹੋਏ ਸੀ।
ਮੂੰਹ ਬੰਨੇ ਹੋਏ ਸੀ।
ਅਸੀਂ ਮੋੜਦੇ ਮੋੜਦੇ ਫਿਰ।
ਹੁਣ ਸਦਰ ਥਾਣੇ ਪਹੁੰਚੇ ਹੋ, ਪੁਲਿਸ ਕੋਲੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਹੀ ਮੰਗਣੇ, ਸਾਡਾ ਸਮਾਨ ਦੇ ਦੇਵੇ, ਲਾਇਸੈਂਸ ਤੇ ਆਧਾਰ ਕਾਰਡ ਵਿੱਚ ਹੈਗਾ।
ਤੁਸੀਂ ਕੰਮ ਕੀ ਕਰਦੇ ਹੋ?
ਮੋਟਰ ਤੇ ਕਰਦੇ ਆ।
ਸਦਰ ਥਾਣੇ ਪਹੁੰਚੇ, ਇਹਨਾਂ ਦਾ ਕਹਿਣਾ ਵੀ ਲੁੱਟ ਹੋਈ ਹੈ ਸਾਡੇ ਨਾਲ ਸਵੇਰੇ ਸਵੇਰੇ।
ਹਾਂਜੀ, ਇਹਨਾਂ ਨੂੰ ਲਿਖਤੀ ਦਰਖਾਸਤ ਦਿੱਤੀ, ਜੋ ਵੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਮੌਕੇ ਤੇ ਜਾ ਰਹੇ ਪੁਲਿਸ ਮੁਲਾਜ਼ਮ ਇਹਨਾਂ ਦੇ ਨਾਲ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।